ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਚਮਕੌਰ ਦੀ ਜੰਗ ਵਿੱਚ 40 ਸਿੰਘ ਅਤੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ, ਤਾਂ ਵਜ਼ੀਰ ਖਾਂ ਦੇ ਹੁਕਮ ਦੇ ਨਾਲ ਨੇੜੇ ਦੇ ਸਾਰੇ ਪਿੰਡਾਂ ਵਿੱਚ ਢੰਡੋਰਾ ਪਿਟਵਾਇਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ 40 ਸਿੰਘਾਂ ਨੂੰ ਤੇ ਸਣੇ ਦੋਵੇਂ ਸਾਹਿਬਜ਼ਾਦਿਆਂ ਦੇ ਗੜ੍ਹੀ ਵਿੱਚੋਂ ਨਿਕਲਣ ਸਾਰ ਹੀ ਮੁਗਲ ਫੌਜ ਨੇ ਕਤਲ ਕਰ ਦਿੱਤਾ ਹੈ ਅਤੇ ਇਸ ਬਾਗੀ ਟੋਲੀ ਦਾ ਹੋਰ ਸਾਥੀ ਕਿਸੇ ਨੂੰ ਮਿਲੇ ਜਾਂ ਕਿਸੇ ਨੂੰ ਪਤਾ ਲੱਗੇ ਤਾਂ ਉਸ ਦੀ ਇਤਲਾਹ ਛੇਤੀ ਨਾਲ ਨੇੜੇ ਦੇ ਸਰਕਾਰੀ ਕਰਮਚਾਰੀਆਂ ਨੂੰ ਦਿੱਤੀ ਜਾਵੇ। ਗੜ੍ਹੀ ਦੀ ਰਣਭੂਮੀ ਵਿੱਚ ਕੋਈ ਵੀ ਮਨੁੱਖ ਜਾ ਕੇ ਕਿਸੇ ਵੀ ਲਾਸ਼ ਨੂੰ ਉਠਾਉਣ ਦਾ ਯਤਨ ਨਾ ਕਰੇ। ਜੋ ਕੋਈ ਇਨਸਾਨ ਅਜਿਹਾ ਕਰੇਗਾ ਤਾਂ ਉਸ ਨੂੰ ਮੁਜਰਿਮ ਸਮਝ ਕੇ ਗ੍ਰਿਫਤਾਰ ਕੀਤਾ ਜਾਵੇਗਾ। ਜਦੋਂ ਇਹ ਖਬਰ ਬੀਬੀ ਸਰਨ ਕੌਰ ਨੇ ਸੁਣੀ, ਬੀਬੀ ਸਰਨ ਕੌਰ ਨੇ ਆਪਣੀ ਬੁੱਢੀ ਮਾਂ ਨੂੰ ਪਿੰਡ ਵਿੱਚ ਪਿੱਟੇ ਜਾ ਰਹੇ ਢੰਡੋਰੇ ਬਾਰੇ ਜਦ ਆ ਕੇ ਦੱਸਿਆ, ਤਾਂ ਬੀਬੀ ਸਰਨ ਕੌਰ ਨੇ ਆਪਣੀ ਮਾਤਾ ਜੀ ਨੂੰ ਕਿਹਾ ਕਿ ਮੈਂ ਆਪਣੇ ਵੀਰਾਂ ਅਤੇ ਬਜ਼ੁਰਗਾਂ ਦਾ ਰਣਭੂਮੀ ਵਿੱਚ ਜਾ ਕੇ ਸੰਸਕਾਰ ਕਰਾਂਗੀ। ਮੈਂ ਉਹਨਾਂ ਦੀਆਂ ਲਾਸ਼ਾਂ ਨੂੰ ਕੁੱਤੇ, ਕਾਵਾਂ ਅਤੇ ਇੱਲਾਂ ਲਈ ਖਾਣ ਲਈ ਛੱਡ ਦੇਣਾ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਇਹ ਗੱਲ ਨਹੀਂ ਬਰਦਾਸ਼ਤ ਕਰ ਸਕਦੀ ਕਿ ਸਾਡੇ ਬਜ਼ੁਰਗਾਂ ਅਤੇ ਮੇਰੇ ਵੀਰਾਂ ਦੀਆਂ ਲਾਸ਼ਾਂ ਨੂੰ ਕੁੱਤੇ, ਇੱਲਾਂ ਜਾਂ ਫਿਰ ਕਾਂ ਖਾਣ। ਇਸ ਲਈ ਤੁਸੀਂ ਮੈਨੂੰ ਆਗਿਆ ਦੇਵੋ ਤਾਂ ਜੋ ਮੈਂ ਆਪਣੇ ਸ਼ਹੀਦ ਵੀਰਾਂ ਤੇ ਬਜ਼ੁਰਗਾਂ ਦੇ ਗੁਰਮਤਿ ਅਨੁਸਾਰ ਸੰਸਕਾਰ ਕਰ ਸਕਾਂ। ਬੀਬੀ ਸਰਨ ਕੌਰ ਜੀ ਦੀ ਮਾਤਾ ਨੇ ਕਿਹਾ ਕਿ ਰਾਤ ਬਹੁਤ ਹਨੇਰੀ ਹੈ ਤੇ ਬਹੁਤ ਠੰਡ ਵੀ ਪੈ ਰਹੀ ਹੈ ਤੇ ਮੁਗਲ ਫੌਜਾਂ ਦੇ ਪਹਿਰੇ ਵੀ ਜਗ੍ਹਾ ਜਗ੍ਹਾ ਉੱਤੇ ਲੱਗੇ ਹੋਏ ਹਨ। ਗੜ੍ਹੀ ਦੇ ਚਾਰੇ ਪਾਸੇ ਸ਼ਹੀਦਾਂ ਦੀਆਂ ਅਤੇ ਹਕੂਮਤ ਦੇ ਮਰੇ ਹੋਏ ਫੌਜਾਂ ਦੀਆਂ ਲਾਸ਼ਾਂ ਨਾਲ ਭਰਿਆ ਹੋਵੇਗਾ।
ਤੂੰ ਕਿਵੇਂ ਐਨੀਆਂ ਲਾਸ਼ਾਂ ਵਿੱਚੋਂ ਸਿੰਘ ਸ਼ਹੀਦਾਂ ਦੀਆਂ ਲਾਸ਼ਾਂ ਨੂੰ ਪਹਿਚਾਣ ਕੇ ਤੇ ਉਹਨਾਂ ਨੂੰ ਇਕੱਠੀਆਂ ਕਰਕੇ ਸੰਸਕਾਰ ਕਰੇਂਗੀ? ਬੀਬੀ ਸਰਨ ਕੌਰ ਨੇ ਆਪਣੀ ਮਾਤਾ ਨੂੰ ਕਿਹਾ ਕਿ ਮੈਂ ਉਹਨਾਂ ਦੇ ਹੱਥੀਂ ਕੜੇ ਅਤੇ ਵਾਲਾਂ ਤੋਂ ਪਹਿਚਾਣ ਲਵਾਂਗੀ। ਮੇਰੀ ਪਹਿਲੀ ਕੋਸ਼ਿਸ਼ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਲੱਭਣ ਦੀ ਹੋਵੇਗੀ ਤੇ ਉਸ ਤੋਂ ਬਾਅਦ ਜਿੰਨੇ ਵੀ ਸਿੰਘਾਂ ਦੀਆਂ ਲਾਸ਼ਾਂ ਲੱਭ ਸਕੀਆਂ, ਉਹਨਾਂ ਨੂੰ ਇਕੱਠੀਆਂ ਕਰਕੇ ਇੱਕੋ ਚਿਤਾ ਵਿੱਚ ਸਭ ਦਾ ਸੰਸਕਾਰ ਕਰ ਦੇਵਾਂਗੀ। ਇਸ ਗੱਲ ਉੱਤੇ ਮਾਤਾ ਸਰਨ ਜੀ ਦੀ ਬੇਬੇ ਨੇ ਕਿਹਾ, ਪਰ ਜੇ ਕਿਸੇ ਨੇ ਤੈਨੂੰ ਰਣ ਭੂਮੀ ਵੱਲ ਜਾਂਦੇ ਹੋਏ ਦੇਖਿਆ ਅਤੇ ਤੈਨੂੰ ਰਸਤੇ ਵਿੱਚ ਹੀ ਘੇਰ ਲਿਆ, ਤਾਂ ਤੂੰ ਫਿਰ ਕੀ ਕਰੇਂਗੀ? ਤਾਂ ਬੀਬੀ ਸਰਨ ਕੌਰ ਨੇ ਕਿਹਾ, ਮੈਂ ਸਿੰਘਾਂ ਦੀ ਬੱਚੀ ਹਾਂ। ਅਜਿਹੇ ਹਾਲਾਤ ਵਿੱਚ ਮੈਂ ਆਪਣੀ ਕਿਰਪਾਨ ਦੇ ਨਾਲ ਉਸ ਨੂੰ ਮਾਰ ਮੁਕਾਵਾਂਗੀ ਜਾਂ ਫਿਰ ਆਪ ਉਹਨਾਂ ਨਾਲ ਲੜਦੇ ਹੋਏ ਮਰ ਜਾਵਾਂਗੀ। ਜੇ ਮੈਂ ਸਹੀ ਸਲਾਮਤ ਜੰਗ ਦੇ ਮੈਦਾਨ ਵਿੱਚ ਪਹੁੰਚ ਗਈ, ਜੋ ਹੁਣ ਸੁਨਸਾਨ ਪਿਆ ਹੈ, ਤਾਂ ਫਿਰ ਤਾਂ ਮੈਂ ਸ਼ਹੀਦ ਵੀਰਾਂ ਦੇ ਸੰਸਕਾਰ ਕਰਕੇ ਹੀ ਮੁੜਾਂਗੀ ਤੇ ਅੱਗੇ ਜਿਵੇਂ ਗੁਰੂ ਜੀ ਚਾਹੇ ਉਹੀ ਹੋਵੇਗਾ। ਬੀਬੀ ਸਰਨ ਕੌਰ ਦੀ ਮਾਤਾ ਨੇ ਆਪਣੀ ਧੀ ਦਾ ਦ੍ਰਿੜ ਇਰਾਦਾ ਦੇਖ ਕੇ ਉਸ ਨੂੰ ਆਗਿਆ ਦਿੰਦੇ ਹੋਏ ਕੁਝ ਕੋਰਾ ਕੱਪੜਾ, ਪਾਣੀ ਦਾ ਘੜਾ ਅਤੇ ਅੱਗ ਲਗਾਉਣ ਦੀ ਸਮੱਗਰੀ ਦੇ ਕੇ ਆਖਿਆ ਕਿ ਇਹ ਸਭ ਸਮਾਨ ਤੂੰ ਆਪਣੇ ਨਾਲ ਲੈ ਜਾ। ਲਾਸ਼ਾਂ ਨੂੰ ਇਸ਼ਨਾਨ ਕਰਾਉਣਾ ਤਾਂ ਅਜਿਹੇ ਸਮੇਂ ਬਹੁਤ ਔਖਾ ਹੈ, ਪਰ ਤੂੰ ਸ਼ਹੀਦ ਸਿੰਘਾਂ ਦੇ ਮੂੰਹ ਧੋ ਕੇ ਕੱਪੜੇ ਨਾਲ ਪੂੰਝ ਕੇ ਇਹ ਕੋਰਾ ਕੱਪੜਾ ਉਹਨਾਂ ਦੀਆਂ ਲਾਸ਼ਾਂ ਤੇ ਪਾ ਦੇਵੀਂ। ਮੈਂ ਤੇਰੀ ਉਡੀਕ ਕਰਾਂਗੀ। ਘਰੋਂ ਤੁਰਨ ਤੋਂ ਪਹਿਲਾਂ ਬੀਬੀ ਸਰਨ ਕੌਰ ਨੇ ਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਕਿ ਹੇ ਅਕਾਲ ਪੁਰਖ ਗੁਰੂ ਜੀ, ਮੈਂ ਤੁਹਾਡੀ ਬੱਚੀ ਹਾਂ। ਤੁਸੀਂ ਆਪਣਾ ਕਾਰਜ ਆਪ ਹੀ ਸਵਾਰਨ ਵਾਲੇ ਹੋ। ਤੁਸੀਂ ਮੈਨੂੰ ਬਲ ਅਤੇ ਹਿੰਮਤ ਬਖਸ਼ੋ ਜੋ ਮੈਂ ਇਹ ਸੇਵਾ ਪੂਰਨ ਕਰ ਸਕਾਂ। ਉਸ ਤੋਂ ਬਾਅਦ ਬੀਬੀ ਸਰਨ ਕੌਰ ਜੀ ਆਪਣੀ ਮਾਤਾ ਨੂੰ ਮੱਥਾ ਟੇਕ ਕੇ ਸਭ ਸਮਾਨ ਲੈ ਕੇ ਬਹੁਤ ਹੀ ਸਾਵਧਾਨੀ ਦੇ ਨਾਲ ਰਣਭੂਮੀ ਵਿੱਚ ਪਹੁੰਚ ਗਈ। ਜੰਗ ਦੇ ਮੈਦਾਨ ਵਿੱਚ ਪਹੁੰਚ ਕੇ ਬੀਬੀ ਸਰਨ ਕੌਰ ਇੱਕ ਰੁੱਖ ਦੇ ਓਹਲੇ ਲੁਕ ਗਈ ਅਤੇ ਸਿਪਾਹੀਆਂ ਦੀ ਹਿਲਜੁਲ ਖਤਮ ਹੋਣ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਰਾਤ ਨੂੰ ਸਭ ਸੈਨਿਕ ਥੱਕ ਟੁੱਟ ਕੇ ਬੈਠ ਗਏ ਸੀ, ਤਾਂ ਉਸ ਵੇਲੇ ਬੀਬੀ ਸਰਨ ਕੌਰ ਹੱਥ ਵਿੱਚ ਦੀਵੇ ਦੀ ਰੋਸ਼ਨੀ ਲੈ ਕੇ ਜੰਗ ਦੇ ਮੈਦਾਨ ਵਿੱਚ ਪਹੁੰਚ ਗਈ। ਜੰਗ ਦੇ ਮੈਦਾਨ ਵਿੱਚ ਹੀ ਕੁਝ ਜਗ੍ਹਾ ਨੂੰ ਸਾਫ਼ ਕਰਕੇ ਸੰਸਕਾਰ ਦੇ ਲਈ ਤਿਆਰ ਕਰ ਲਿਆ। ਫਿਰ ਬੀਬੀ ਸਰਨ ਕੌਰ ਹੱਥ ਵਿੱਚ ਪਾਏ ਕੜੇ ਅਤੇ ਵਾਲਾਂ ਤੋਂ ਸਿੰਘਾਂ ਦੀਆਂ ਦੇਹਾਂ ਨੂੰ ਦੀਵੇ ਦੀ ਰੋਸ਼ਨੀ ਦੇ ਨਾਲ ਪਹਿਚਾਨਣ ਲੱਗ ਪਈ। ਜੋ ਵੀ ਲਾਸ਼ ਉਸ ਨੂੰ ਸਿੰਘ ਦੀ ਪ੍ਰਤੀਤ ਹੁੰਦੀ ਸੀ, ਤਾਂ ਉਸ ਨੂੰ ਸਤਿਕਾਰ ਦੇ ਨਾਲ ਚੁੱਕ ਕੇ ਸੰਸਕਾਰ ਵਾਲੀ ਥਾਂ ਤੇ ਰੱਖ ਆਉਂਦੀ ਸੀ। ਰਣਭੂਮੀ ਦੇ ਪਾਸ ਹੀ ਇਆਲੀ ਦਾ ਲੱਕੜਾਂ ਦਾ ਬਹੁਤ ਵੱਡਾ ਬਾੜਾ ਸੀ, ਪਰ ਉਹ ਵਿਅਕਤੀ ਲੜਾਈ ਤੋਂ ਡਰਦਾ ਆਪਣੇ ਲੱਕੜਾਂ ਦੇ ਬਾੜੇ ਨੂੰ ਸੁੰਨਾ ਹੀ ਛੱਡ ਕੇ ਭੱਜ ਗਿਆ ਸੀ। ਇਸ ਤਰ੍ਹਾਂ ਲੱਭਦੇ ਲੱਭਦੇ ਬੀਬੀ ਸਰਨ ਕੌਰ ਨੇ 30 ਸਿੰਘ ਲੱਭ ਲਏ ਤੇ ਨਾਲ ਹੀ ਦੋਵੇਂ ਸਾਹਿਬਜ਼ਾਦਿਆਂ ਦੇ ਮ੍ਰਿਤਕ ਦੇਹਾਂ ਲੱਭ ਲਈਆਂ। ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਲੱਭ ਕੇ ਬੀਬੀ ਸਰਨ ਕੌਰ ਬਹੁਤ ਬੈਰਾਗ ਵਿੱਚ ਚਲੀ ਗਈ, ਪਰ ਬੀਬੀ ਸਰਨ ਕੌਰ ਨੇ ਆਪਣੇ ਲਕਸ਼ ਨੂੰ ਨਾ ਭੁੱਲਦੇ ਹੋਏ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਬਹੁਤ ਹੀ ਸਤਿਕਾਰ ਦੇ ਨਾਲ ਚੁੱਕ ਕੇ ਲਿਆਈ। ਉਸ ਤੋਂ ਬਾਅਦ ਬੀਬੀ ਸਰਨ ਕੌਰ ਨੇ ਸ਼ਹੀਦ ਸਿੰਘਾਂ ਦੇ ਮੂੰਹ ਧੋ ਕੇ ਸਾਫ਼ ਕੀਤੇ ਤੇ ਲੱਕੜੀਆਂ ਇਕੱਠੀਆਂ ਕਰਕੇ ਇੱਕ ਚਿਤਾ ਬਣਾ ਲਈ ਅਤੇ ਇੱਕ ਇੱਕ ਕਰਕੇ ਸਿੰਘਾਂ ਦੀਆਂ ਦੇਹਾਂ ਨੂੰ ਚਿਤਾ ਵਿੱਚ ਰੱਖਣ ਲੱਗੀ। ਸਿੰਘਾਂ ਦੀਆਂ ਦੇਹਾਂ ਨੂੰ ਇਕੱਠੀਆਂ ਕਰਦੇ ਕਰਦੇ ਬੀਬੀ ਸਰਨ ਕੌਰ ਬਹੁਤ ਥੱਕ ਗਈ ਸੀ, ਪਰ ਉਸਨੇ ਹਿੰਮਤ ਨਾ ਹਾਰੀ। ਬੀਬੀ ਸਰਨ ਕੌਰ ਨੇ ਹੋਰ ਵੀ ਸਿੰਘਾਂ ਦੀਆਂ ਦੇਹਾਂ ਨੂੰ ਭਾਲਣ ਦਾ ਯਤਨ ਕੀਤਾ, ਪਰ ਉਸਨੂੰ ਹੋਰ ਸਿੰਘਾਂ ਦੀਆਂ ਦੇਹਾਂ ਨਾ ਲੱਭੀਆਂ, ਕਿਉਂਕਿ ਜੰਗ ਦੇ ਮੈਦਾਨ ਵਿੱਚ ਲਾਸ਼ਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ। ਹਨੇਰੇ ਵਿੱਚ ਕੁਝ ਪਤਾ ਨਹੀਂ ਸੀ ਲੱਗਦਾ, ਪਰ ਉਸਨੇ ਹਿੰਮਤ ਨਾ ਹਾਰੀ। ਆਖਿਰ ਨੂੰ ਇੱਕ ਲਾਸ਼ ਉਸਨੂੰ ਲੱਭ ਹੀ ਆਈ। ਉਸ ਸਿੰਘ ਦੀ ਲਾਸ਼ ਦੇ ਨੇੜੇ 100 ਮੁਸਲਮਾਨ ਮਰਿਆ ਪਿਆ ਸੀ।
ਉਸ ਸਿੰਘ ਦੀ ਲਾਸ਼ ਨੂੰ ਦੇਖ ਕੇ ਬੀਬੀ ਸਰਨ ਕੌਰ ਬਹੁਤ ਖੁਸ਼ ਹੋਈ। ਉਸਨੇ ਮ੍ਰਿਤਕ ਦੇਹ ਨੂੰ ਪਹਿਚਾਣਿਆ ਅਤੇ ਦੀਵੇ ਦੀ ਰੋਸ਼ਨੀ ਨਾਲ ਚਿਹਰੇ ਨੂੰ ਚੰਗੀ ਤਰ੍ਹਾਂ ਪਹਿਚਾਣਿਆ। ਮ੍ਰਿਤਕ ਦੇਹ ਨੂੰ ਪਹਿਚਾਣ ਕੇ ਉਹ ਹੌਲੀ ਜਿਹੀ ਬੋਲੀ ਕਿ ਵਾਹ ਮੇਰੇ ਸ਼ਹੀਦ ਪਤੀ ਦੇਵਤਾ, ਤੇਰੀ ਬਹਾਦਰੀ ਅਤੇ ਸ਼ਹੀਦੀ ਤੇ ਮੈਨੂੰ ਬਹੁਤ ਮਾਣ ਹੈ। ਤੁਸੀਂ ਬਹੁਤ ਭਾਗਾਂ ਵਾਲੇ ਸੀ ਜਿਨ੍ਹਾਂ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਮੈਂ ਘਰੋਂ ਤੁਰਦਿਆਂ ਨੂੰ ਜੋ ਕੁਝ ਆਖਿਆ ਸੀ, ਉਹੀ ਕੁਝ ਹੋਇਆ। ਮੇਰੇ ਧੰਨ ਭਾਗ, ਮੇਰਾ ਪਤੀ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਬੀਬੀ ਸਰਨ ਕੌਰ ਆਪਣੇ ਪਤੀ ਦੀ ਦੇਹ ਨੂੰ ਚੁੱਕ ਕੇ ਉਸੇ ਥਾਂ ਲੈ ਆਈ। ਸਾਰੀਆਂ ਲੋਥਾਂ ਨੂੰ ਇਕੱਠੀਆਂ ਕਰਕੇ ਬੀਬੀ ਸਰਨ ਕੌਰ ਨੇ ਦੀਵੇ ਦੀ ਲਾਟ ਨਾਲ ਉਹਨਾਂ ਨੂੰ ਅੱਗ ਲਾ ਦਿੱਤੀ। ਸੁੱਕੀਆਂ ਲੱਕੜੀਆਂ ਹੋਣ ਕਰਕੇ ਪਲਾਂ ਵਿੱਚ ਹੀ ਅੱਗ ਦੇ ਭਾਂਬੜ ਮੱਚਣ ਲੱਗੇ। ਅੱਗ ਦੇ ਭਾਂਬੜਾਂ ਨਾਲ ਦੂਰ ਦੂਰ ਤੱਕ ਜੰਗ ਦੇ ਮੈਦਾਨ ਵਿੱਚ ਚਾਨਣ ਹੋ ਗਿਆ। ਮੁਗਲ ਸਿਪਾਹੀ ਜੰਗ ਦੇ ਮੈਦਾਨ ਵਿੱਚ ਅੱਗ ਨੂੰ ਬਲਦਾ ਦੇਖ ਕੇ ਬਹੁਤ ਹੀ ਹੈਰਾਨ ਹੋ ਗਏ। ਪਹਿਲਾਂ ਉਹ ਜੰਗ ਦੇ ਮੈਦਾਨ ਵਿੱਚ ਦੀਵੇ ਨੂੰ ਦੇਖ ਕੇ ਹੈਰਾਨ ਸਨ, ਪਰ ਡਰ ਦੇ ਮਾਰੇ ਅੱਗੇ ਨਹੀਂ ਸੀ ਆਉਂਦੇ। ਉਹ ਸਮਝਦੇ ਸਨ ਕਿ ਐਨੀਆਂ ਲਾਸ਼ਾਂ ਵਿੱਚੋਂ ਕੋਈ ਭੂਤ ਚੁੜੇਲ ਭਟਕ ਰਹੀ ਹੈ। ਪਰ ਜਦੋਂ ਅੱਗ ਬਲ ਪਈ ਤਾਂ ਉਹਨਾਂ ਤੋਂ ਰੁਕ ਨਾ ਹੋਇਆ, ਤਾਂ ਉਹ ਛੇਤੀ ਨਾਲ ਦੌੜ ਕੇ ਜੰਗ ਦੇ ਮੈਦਾਨ ਵਿੱਚ ਆ ਗਏ। ਤਾਂ ਉਹ ਆ ਕੇ ਕੀ ਵੇਖਦੇ ਹਨ ਕਿ ਸਿੱਖਾਂ ਦੀਆਂ ਲਾਸ਼ਾਂ ਸੜ ਰਹੀਆਂ ਹਨ ਅਤੇ ਇੱਕ ਔਰਤ ਕੋਲ ਖਲੋਤੀ ਹੋਈ ਹੈ ਅਤੇ ਵੱਡੀ ਸਾਰੀ ਲੱਕੜ ਦੇ ਨਾਲ ਲਾਸ਼ਾਂ ਨੂੰ ਹਿਲਾ ਹਿਲਾ ਕੇ ਸਾੜ ਰਹੀ ਹੈ। ਇਹ ਸਭ ਕੁਝ ਦੇਖ ਕੇ ਮੁਗਲ ਸਿਪਾਹੀ ਬਹੁਤ ਹੈਰਾਨ ਹੋ ਗਏ। ਉਹਨਾਂ ਨੇ ਸੋਚਿਆ ਕਿ ਅੱਧੀ ਰਾਤ ਨੂੰ ਲਾਸ਼ਾਂ ਦੇ ਨਾਲ ਭਰੇ ਹੋਏ ਜੰਗ ਦੇ ਮੈਦਾਨ ਵਿੱਚ ਇੱਕ ਔਰਤ ਦਾ ਆਉਣ ਲਈ ਕਿਵੇਂ ਹੌਸਲਾ ਹੋਇਆ। ਸਿਪਾਹੀਆਂ ਨੇ ਡਰਦੇ ਡਰਦੇ ਦੂਰੋਂ ਹੀ ਪੁੱਛਿਆ, "ਤੂੰ ਕੌਣ ਹੈ?" ਬੀਬੀ ਸਰਨ ਕੌਰ ਨੇ ਸਿਪਾਹੀਆਂ ਵੱਲ ਬਿਨਾਂ ਦੇਖੇ ਹੀ ਉੱਤਰ ਦਿੱਤਾ, "ਮੈਂ ਸਰਨ ਕੌਰ ਹਾਂ, ਭਾਈ ਪ੍ਰੀਤਮ ਸਿੰਘ ਦੀ ਸਿੰਘਣੀ।" ਉਹ ਡਰੇ ਨਹੀਂ, ਡੋਲੇ ਨਹੀਂ। ਮੁਗਲ ਸਿਪਾਹੀਆਂ ਨੇ ਫਿਰ ਤੋਂ ਪੁੱਛਿਆ ਕਿ ਤੂੰ ਇੱਥੇ ਕੀ ਕਰਨ ਆਈ ਹੈ? ਬੀਬੀ ਸਰਨ ਕੌਰ ਨੇ ਬਿਨਾਂ ਡਰੇ ਜਵਾਬ ਦਿੱਤਾ ਕਿ ਮੈਂ ਆਪਣੇ ਸ਼ਹੀਦ ਪਤੀ ਦਾ ਸੰਸਕਾਰ ਕਰਨ ਆਈ ਹਾਂ। ਪਹਿਰੇਦਾਰ ਦਲੇਰ ਅਤੇ ਨਿਡਰ ਬੀਬੀ ਦੇ ਜਵਾਬ ਸੁਣ ਕੇ ਬਹੁਤ ਹੈਰਾਨ ਰਹਿ ਗਏ ਤੇ ਫਿਰ ਇੱਕੋ ਵਾਰੀ ਸਾਰਿਆਂ ਨੇ ਬੀਬੀ ਸਰਨ ਕੌਰ ਉੱਤੇ ਹਮਲਾ ਕਰ ਦਿੱਤਾ। ਬੀਬੀ ਜੀ ਹਰ ਔਕੜ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਸਨ। ਪਹਿਲਾਂ ਤਾਂ ਉਹ ਮੁਸਲਿਮ ਸੈਨਿਕਾਂ ਦੇ ਵਾਰ ਰੋਕਦੇ ਰਹੇ, ਫਿਰ ਉਹਨਾਂ ਨੇ ਆਪਣੀ ਕਿਰਪਾਨ ਐਸੀ ਚਲਾਈ ਕਿ ਕਈ ਪਹਿਰੇਦਾਰਾਂ ਨੂੰ ਝਟਕਾ ਸੁੱਟਿਆ। ਜੰਗ ਦੇ ਮੈਦਾਨ ਵਿੱਚ ਪੈ ਰਹੇ ਰੌਲੇ ਨੂੰ ਸੁਣ ਕੇ ਹੋਰ ਵੀ ਕਈ ਸੈਨਿਕ ਆ ਗਏ। ਇਸ ਮੁਕਾਬਲੇ ਵਿੱਚ ਬੀਬੀ ਜੀ ਜ਼ਖਮੀ ਹੋ ਕੇ ਡਿੱਗ ਪਈ। ਮੁਗਲ ਸਿਪਾਹੀਆਂ ਨੇ ਜ਼ਖਮੀ ਬੀਬੀ ਨੂੰ ਚੁੱਕ ਕੇ ਬਲਦੀ ਚਿਤਾ ਵਿੱਚ ਹੀ ਸੁੱਟ ਦਿੱਤਾ ਅਤੇ ਬੀਬੀ ਸਰਨ ਕੌਰ ਵੀ ਸ਼ਹੀਦਾਂ ਵਿੱਚ ਜਾ ਰਲੀ। ਗੁਰੂ ਦੀ ਸਪੁੱਤਰੀ ਸ਼ਹੀਦਾਂ ਦਾ ਸੰਸਕਾਰ ਕਰਦੀ ਹੋਈ ਆਪ ਵੀ ਸ਼ਹੀਦ ਹੋ ਗਈ। ਦੂਜੇ ਦਿਨ ਫੁਲਕਿਆਂ ਦੇ ਸਰਦਾਰ ਤਰਲੋਕ ਸਿੰਘ ਅਤੇ ਰਾਮ ਸਿੰਘ ਜੋ ਮਾਮਲਾ ਧਾਰਨ ਆਏ ਸਨ, ਜਦੋਂ ਉਹ ਮੈਦਾਨੀ ਜੰਗ ਵਿੱਚ ਪਹੁੰਚੇ ਤੇ ਚਿਤਾ ਤੇ ਬੀਬੀ ਸਰਨ ਕੌਰ ਦੇ ਅੱਧ ਜਲੇ ਸਰੀਰ ਨੂੰ ਦੇਖ ਕੇ ਬਹੁਤ ਹੈਰਾਨ ਹੋ ਗਏ ਕਿ ਸਾਥੋਂ ਵੀ ਪਹਿਲਾਂ ਇਹ ਬੀਬੀ ਜੀ ਆ ਕੇ ਸਭ ਸ਼ਹੀਦਾਂ ਦਾ ਸੰਸਕਾਰ ਕਰ ਗਈ ਤੇ ਆਪ ਵੀ ਪਹਿਰੇਦਾਰਾਂ ਦੇ ਹੱਥੋਂ ਸ਼ਹੀਦ ਹੋ ਗਈ। ਉਹਨਾਂ ਦੋਨਾਂ ਸਰਦਾਰਾਂ ਨੇ ਸੋਚਿਆ ਕਿ ਇਹ ਬੀਬੀ ਗੜ੍ਹੀ ਦੇ ਕਿਸੇ ਲਾਗਲੇ ਪਿੰਡ ਦੀ ਹੀ ਹੈ। ਇਸ ਲਈ ਬੀਬੀ ਦੇ ਪਿੰਡ ਦੀ ਭਾਲ ਕਰਦੇ ਹੋਏ ਉਹ ਪਿੰਡ ਘੁਰੰਡ ਪਹੁੰਚ ਗਏ ਅਤੇ ਪੁੱਛਦੇ ਪੁਛਾਉਂਦੇ ਬੀਬੀ ਸਰਨ ਕੌਰ ਜੀ ਦੇ ਮਾਤਾ ਨੂੰ ਜਾ ਮਿਲੇ ਅਤੇ ਬੀਬੀ ਜੀ ਦੇ ਸ਼ਹੀਦਾਂ ਦੇ ਸੰਸਕਾਰ ਕਰਨ ਅਤੇ ਆਪ ਵੀ ਸ਼ਹੀਦ ਹੋਣ ਜਾਣ ਦੀ ਗੱਲ ਬੀਬੀ ਸਰਨ ਕੌਰ ਜੀ ਦੀ ਮਾਤਾ ਨੂੰ ਦੱਸੀ। ਬੀਬੀ ਸਰਨ ਕੌਰ ਜੀ ਦੀ ਮਾਤਾ ਨੇ ਆਪਣੀ ਬੇਟੀ ਹਰਸਰਨ ਕੌਰ ਜੀ ਦੀ ਮਹਾਨ ਦਲੇਰੀ ਨੂੰ ਸੁਣ ਕੇ ਵਾਹਿਗੁਰੂ ਦੇ ਅੱਗੇ ਹੱਥ ਜੋੜ ਕੇ ਧੰਨਵਾਦ ਕੀਤਾ। ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਧੰਨਵਾਦ ਕਰਦੀ ਹੋਈ ਕਹਿਣ ਲੱਗੀ ਕਿ ਗੁਰੂ ਜੀ ਨੇ ਉਹਨਾਂ ਦੀ ਪੁੱਤਰੀ ਦੀ ਸੇਵਾ ਨੂੰ ਪ੍ਰਵਾਨ ਕਰਕੇ ਉਸ ਨੂੰ ਸ਼ਹੀਦੀ ਬਖਸ਼ ਕੇ ਉਸ ਦੀ ਕੁੱਖ ਦਾ ਮਾਣ ਵਧਾ ਦਿੱਤਾ। ਜਦੋਂ ਉਹਨਾਂ ਦੋਨਾਂ ਸਰਦਾਰਾਂ ਨੇ ਬੀਬੀ ਸਰਨ ਕੌਰ ਦੀ ਇਸ ਸੇਵਾ ਦਾ ਸਮਾਚਾਰ ਸ੍ਰੀ ਦਮਦਮੇ ਸਾਹਿਬ ਗੁਰੂ ਕੀ ਕਾਸ਼ੀ ਜਾ ਕੇ ਗੁਰੂ ਕਲਗੀਧਰ ਜੀ ਨੂੰ ਸੁਣਾਇਆ ਤਾਂ ਗੁਰੂ ਜੀ ਬਹੁਤ ਖੁਸ਼ ਹੋਏ ਤੇ ਆਪਣੇ ਪਾਵਨ ਮੁਖ ਤੋਂ ਫਰਮਾਇਆ ਕਿ ਸਾਡੀ ਇਸ ਸੁਪੁੱਤਰੀ ਨੇ ਸਿੱਖੀ ਦੀਆਂ ਜੜ੍ਹਾਂ ਪਤਾਲ ਵਿੱਚ ਜਾ ਗੱਡੀਆਂ ਹਨ। ਧੰਨ ਹੈ ਬੀਬੀ ਹਰਸਰਨ ਕੌਰ ਜੀ, ਧੰਨ ਹੈ ਸਿੱਖੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਅਤੇ ਇਤਿਹਾਸ ਨੂੰ ਜਾਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।